ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਆ ਜੀ ਤੁਹਾਡਾ ਸਾਡੇ ਪੇਜ ਤੇ, ਸਾਡੇ ਚੈਨਲ ਤੇ। ਇੱਕ ਨਾ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹੁੰਦੇ ਆ ਕਿ ਤੁਹਾਨੂੰ ਪਤਾ ਪਿਛਲੇ ਦਿਨੀ ਨਾ ਇੱਕ ਬਾਪੂ ਸੀਗਾ, ਆਪਾਂ ਬਾਪੂ ਕਹਾਂਗੇ ਕਿਉਂਕਿ ਆਪਣੀ ਉਮਰ ਤੋਂ ਵੱਡਾ, ਆਪਾਂ ਉਹਨੂੰ ਮਾੜਾ ਨਹੀਂ ਬੋਲਾਂਗੇ। ਚਲੋ ਉਹ ਖੈਰ ਕੀ ਕਿਸੇ ਬਾਰੇ ਮਾੜਾ ਬੋਲਦਾ ਜਾਂ ਨਹੀਂ ਬੋਲਦਾ, ਉਹਦੇ ਬਾਰੇ ਆਪਾਂ ਕੋਈ ਟਿੱਪਣੀ ਨਹੀਂ ਕਰਾਂਗੇ, ਠੀਕ ਹੈ ਨਾ। ਆਪਾਂ ਉਹਨੂੰ ਮਾੜਾ ਨਹੀਂ ਕਹਾਂਗੇ ਕਿਉਂਕਿ ਆਪਣੀ ਤੋਂ ਉਮਰ ਤੋਂ ਵੱਡਾ ਹੈ। ਉਹਦੇ ਨਾਲ ਜਿਹੜੇ ਮੇਰੇ ਵਰਗੇ ਕੋਈ ਵਿਹਲੜ ਜਿਹੇ ਪੱਤਰਕਾਰ ਚੁੱਕ ਕੇ ਉਹਦੇ ਮੂੰਹ 'ਚ ਜਾ ਕੇ ਮੈਕ ਤੁੰਨ ਦਿੰਦੇ ਸੀ। ਉਹ ਪਤਾ ਕੀ ਕਹਿੰਦਾ ਹੁੰਦਾ ਸੀ, ਭਗਵੰਤ ਮਾਨਾ ਇਹਨਾਂ ਨੂੰ ਜਦੋਂ ਜੀ ਕਰਦਾ ਨਾ ਉਦੋਂ ਧਰਨਾ ਲਾ ਲੈਂਦੇ, ਇਹਨਾਂ ਨੂੰ ਹੁਣੇ ਡਾਂਗ ਫੇਰ, ਹੁਣੇ ਡਾਂਗ ਫੇਰ। ਉਹ ਕਹਿੰਦਾ ਹੁੰਦਾ ਸੀ ਰਾਜੇਵਾਲ ਹੋਣੀ ਲੁੱਟ ਕੇ ਆ ਗਏ ਦਿੱਲੀਓਂ, ਹੁਣ ਇਹਨਾਂ ਅੱਗੇ ਡੱਲੇਵਾਲ ਕਰਤਾ। ਪਰ ਹੁਣ ਉਹ ਬਾਪੂ ਨਹੀਂ ਲੱਭਾ ਤੇ ਨਾ ਉਹ ਪੱਤਰਕਾਰ ਲੱਭੇ ਨੇ ਜਿਹੜੇ ਉਹਦੇ ਮੂੰਹ 'ਚ ਜਾ ਕੇ ਮੈਕ ਤੁੰਨਦੇ ਸੀਗੇ, ਠੀਕ ਹੈ ਨਾ। ਤੇ ਬਾਈ ਮੈਂ ਇਹ ਗੱਲ ਕਰਨਾ ਚਾਹੁੰਦਾ ਬਾਪੂ ਨੂੰ ਵੀ ਹੁਣ ਡੱਲੇਵਾਲ ਮਰਨ ਵਰਤ 'ਤੇ ਬੈਠਾ ਹੈ, ਠੀਕ ਹੈ ਨਾ, ਤੇ ਤੂੰ ਦਸ ਦਿਨ ਹੀ ਬਹਿ ਜਾ ਉਹਦੇ ਨਾਲ ਜਾ ਕੇ, ਤੇ ਤੈਨੂੰ ਜਿਹੜਾ ਤੇਰਾ ਕੋਈ ਬਣਦਾ ਲਿਆ ਸਨਮਾਨ ਤੇਰਾ ਕਰੀਏ, ਲਿਆ ਤੈਨੂੰ ਪੈਸੇ ਇਕੱਠੇ ਕਰਕੇ ਦਈਏ, ਬਾਹਰਲੇ ਮੁਲਕਾਂ ਤੈਨੂੰ ਪਵਾਈਏ ਪੈਸੇ ਜਿੰਨੇ ਆਨਾ। ਦਸ ਦਿਨ ਹੀ ਬਹਿ ਉਹਦੇ ਨਾਲ ਜਾ ਕੇ ਮਰਨ ਵਰਤ 'ਤੇ। ਉਹ ਕਿਸਾਨੀ ਦੇ ਹੱਕਾਂ ਹੱਕਾਂ ਦੀ ਗੱਲ ਕਰਨ ਡਿਆ, ਆਪਣੀ ਐਮ ਐਸ ਪੀ ਦੀ ਗੱਲ ਕਰਨ ਡਿਆ, ਆਪਣੀ ਕਾਨੂੰਨੀ ਗਰੰਟੀ ਦੀ ਗੱਲ ਕਰਨ ਡਿਆ, ਆਪਣੀ ਫਸਲਾਂ ਦੀ ਗੱਲ ਕਰਦਾ, ਆਪਣੀ ਨਸਲਾਂ ਦੀ ਗੱਲ ਕਰਦਾ। ਲਿਆ ਉਹਦੇ ਬਰੋਬਰ ਬਹਿ ਜਾ ਕੇ, ਠੀਕ ਆ ਨਾ। ਇੱਕ ਨਾ ਸਿਰਫ ਬਿਆਨ ਦੇਣਾ ਜਾਂ ਦਾਗਣਾ ਜਿਹੜਾ ਇਹ ਬੜੀ ਸੌਖੀ ਸੌਖੀ ਜਿਹੀ ਗੱਲ ਆ, ਪਰ ਪਹਿਰਾ ਕੋਈ ਕੋਈ ਦਿੰਦਾ ਵਾ। ਇਸ ਕਰਕੇ ਨਾ ਥੋੜ੍ਹਾ ਜਿਹਾ ਪਰਹੇਜ਼ ਕਰੋ ਇਸ ਚੀਜ਼ ਤੋਂ। ਕਿਸਾਨ ਹੀ ਕਿਸਾਨ ਨੂੰ ਜਿਹੜਾ ਭੰਡਦਾ ਨਾ, ਇਸ ਚੀਜ਼ 'ਤੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਗੁੱਸਾ ਤਾਂ ਆਉਂਦਾ, ਵੇਖੋ ਆਪਣੇ ਕਿੱਡੇ ਲੀਡਰ ਨੇ, ਚਲੋ ਆਪਾਂ ਕਿਸੇ ਪਾਰਟੀ ਦਾ ਕੋਈ ਨਾਂ ਨਹੀਂ ਲਵਾਂਗੇ, ਜਿੰਨੇ ਵੀ ਆਪਣੀ ਸੱਤਾ ਦੇ ਉੱਤੇ ਬਹਿ ਕੇ, ਕੁਰਸੀ 'ਤੇ ਬਹਿ ਕੇ ਰਾਜ ਕੀਤਾ, ਸਾਰਿਆਂ ਨੇ ਤੁਹਾਨੂੰ ਲੁੱਟਿਆ। ਤੁਸੀਂ ਫਿਰ ਉਹਨਾਂ ਨੂੰ ਵੋਟਾਂ ਪਾਉਂਦੇ ਜਾ ਜਾ ਕੇ। ਕਦੀ ਕਿਸੇ ਨੇ ਉਹਨਾਂ ਨੂੰ ਪਿੰਡਾਂ 'ਚ ਘੇਰ ਕੇ ਪੁੱਛਿਆ ਵੀ ਤੂੰ ਸੱਜਣਾ ਇੰਨੇ ਦੀ ਰੇਤਾ ਵੇਚ ਗਿਆ, ਇੰਨੇ ਤੂੰ ਮਹਿਲ ਖੜ੍ਹੇ ਕਰ ਗਿਆ, ਕਿੱਥੋਂ ਕਰ ਗਿਆ? ਨਾ ਕਿਸੇ ਨੇ ਪੁੱਛਣਾ। ਪਰ ਜੇ ਕੋਈ ਕਿਸਾਨ ਲੀਡਰ ਸਾਡਾ ਕੋਈ ਦਸ ਹਜ਼ਾਰ ਜਾਂ ਪੰਦਰਾਂ ਹਜ਼ਾਰ ਗਿਆ, ਚਲੋ ਜਿੰਨੇ ਮਰਜ਼ੀ ਖਾ ਗਿਆ, ਅਸੀਂ ਉਹਨਾਂ ਗਲ 'ਚ ਤਖਤੀ ਲਾ ਕੇ ਤੇ ਅਸੀਂ ਉਹਨੂੰ ਗਦਾਰ ਦਾ ਖਿਤਾਬ ਦੇ ਤਾ, ਠੀਕ ਹੈ ਨਾ। ਅਸੀਂ ਕਿੱਧਰ ਦੇ ਯਾਰ ਕਿਸਾਨੀ ਹੱਕਾਂ ਦੇ ਲੈ ਦੱਸ ਵੀ ਅਸ ਅਸੀਂ ਵਿਹਲੇ ਨਹੀਂ, ਅਸੀਂ ਕਾਮੇ ਹਾਂ, ਅਸੀਂ ਜਾ ਨਹੀਂ ਸਕਦੇ ਦਿੱਲੀ, ਅਸੀਂ ਧਰਨਿਆਂ 'ਚ ਨਹੀਂ ਜਾ ਸਕਦੇ। ਜੇ ਕੋਈ ਧਰਨਿਆਂ 'ਚ ਜਾਂਦਾ ਏ, ਉਹ ਘਰੋਂ ਪੈਸੇ ਲਾਵੇ, ਘਰੋਂ ਉਜੜੇ, ਘਰੋਂ ਆਪਦੀ ਪੈਲੀ ਵੇਚੇ ਅਤੇ ਘਰੋਂ ਸਾਰਾ ਕੁਛ ਕਰਕੇ ਜਾਵੇ। ਉਹ ਲੋਕਾਂ ਦੇ ਪੈਸੇ ਨਾ ਜੀ ਖਾਵੇ, ਜਿਹੜਾ ਬਾਹਰੋਂ ਫੰਡ ਆਉਂਦਾ ਉਹ ਨਾ ਖਾਵੇ। ਦੱਸੋ ਯਾਰ ਕੀ ਤੁਹਾਡੀ ਸੋਚ ਹੈ ਅਤੇ ਕਿੱਧਰ ਨੂੰ ਆਪਾਂ ਚੱਲੇ ਹਾਂ, ਠੀਕ ਹੈ ਨਾ ਵੀਰੇ। ਨਾ ਕੋਈ ਘਰੋਂ ਵਿਹਲਾ ਹੈ ਨੰਬਰ ਇੱਕ, ਨਾ ਹੀ ਘਰੋਂ ਕੋਈ ਪੈਸਾ ਲਾ ਕੇ ਕੋਈ ਯੂਨੀਅਨ ਚਲਾ ਸਕਦਾ ਹੈ, ਠੀਕ ਹੈ।
ਇਹ ਨੰਬਰ ਦੋ। ਹਾਲਾਂਕਿ ਆਪਾਂ ਇੰਨੀਆਂ ਜ਼ਿਆਦਾ ਲੰਮਾ ਇਹਨਾਂ 'ਚ ਵਿਚਰਦੇ ਨਹੀਂ ਗੇ, ਆਪਾਂ ਪਹਿਲਾਂ ਵੀ ਯਾਦ ਰਹੇ ਹਾਂ, ਜਦੋਂ ਦਿੱਲੀ ਧਰਨਾ ਲੱਗਾ ਜਾ ਕੇ ਆਜ਼ਾਦ ਆਪਦੇ ਪਿੰਡ ਦੇ ਤੌਰ 'ਤੇ ਜਾ ਕੇ ਬਹਿੰਦੇ ਰਹੇ ਹਾਂ, ਕਿਸੇ ਯੂਨੀਅਨ ਦੇ ਅੰਡਰ 'ਚ ਨਹੀਂ ਸੀ ਹੈਗੇ। ਪਰ ਮੈਂ ਉਹੋ ਜਿਹੇ ਬਾਪੂਆਂ ਨੂੰ ਜਵਾਬ ਦਿੱਤਾ ਜਿਹੜੇ ਕਿਸਾਨਾਂ ਦੀਆਂ ਯੂਨੀਅਨ ਜਾਂ ਕਿਸਾਨਾਂ 'ਤੇ ਉਂਗਲ ਚੱਕਦੇ ਨੇ। ਅਜੇ ਵੀ ਵੇਲਾ ਜੇ ਸੁਧਰ ਜੂ, ਠੀਕ ਆ ਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।